ਇੱਕ ਪਾਸੇ ਤਿਉਹਾਰਾਂ ਦੇ ਦਿਨ ਸ਼ੁਰੂ ਹੋ ਚੁੱਕੇ ਨੇ ਤਾਂ ਦੂਸਰੇ ਪਾਸੇ ਸੀਆਈਏ ਟੀਮ ਦੇ ਵੱਲੋਂ ਇੱਕ ਵੱਡੀ ਖੇਪ ਹਥਿਆਰਾਂ ਦੀ ਬਰਾਮਦ ਕੀਤੀ ਗਈ ਹੈ। ਮਨਸ਼ਾ ਕੀ ਸੀ, ਕਿਸ ਵਾਸਤੇ ਹਥਿਆਰ ਮੰਗਵਾਏ ਗਏ, ਤਾਂ ਪੂਰੀ ਜਾਣਕਾਰੀ ਲਈ ਸਾਡੇ ਨਾਲ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਨੇ। ਭੁੱਲਰ ਸਾਹਿਬ, ਅੱਜ ਦੀ ਕੀ ਜਾਣਕਾਰੀ ਹੈ, ਕਿੰਨੇ ਹਥਿਆਰ ਨੇ ਔਰ ਕਿੰਨੇ ਲੋਕ ਜਿਹੜੇ ਗ੍ਰਿਫਤਾਰ ਹੋਏ ਨੇ?
10 ਸਫਿਸਟੀਕੇਟਡ ਤੇ ਲੀਥਲ ਪਿਸਟਲ ਨੇ ਜੀ। ਉਹਦੇ ਚ ਤਿੰਨ PX5 30 bore ਦੇ ਹੈ, ਤਿੰਨ ਗਲੌਕ ਨੇ 9 mm, ਇੱਕ ਬਰੈਟਾ ਹੈ 9 mm ਫੋਰਨ ਮੇਡ ਔਰ 30 ਬੋਰ ਦੇ ਤਿੰਨ ਹੋਰ ਸਫਿਸਟੀਕੇਟਡ ਵੈਪਨਸ ਨੇ ਔਰ 2.5 ਲੱਖ ਹਵਾਲਾ ਮਨੀ ਹੈ। ਤਿੰਨ ਅਕਿਊਜ਼ਡ ਫੜੇ ਗਏ ਨੇ। ਅਮਰਜੀਤ, ਜਿਹੜਾ ਕਿ ਅਜਨਾਲਾ ਸੈਕਟਰ ਦਾ ਰਹਿਣ ਵਾਲਾ ਹੈ, ਜਿਹੜਾ ਮਨਵੀਰ ਹੈ ਉਹ ਤਰਨਤਾਰਨ ਏਰੀਆ ਦਾ ਰਹਿਣ ਵਾਲਾ ਹੈ ਔਰ ਮੁਹੰਮਦ ਤੌਫੀਕ ਖਾਨ ਜਿਹੜਾ ਗੌਤਮ ਨਗਰ ਮੁੰਬਈ ਦਾ ਰਹਿਣ ਵਾਲਾ ਹੈ, ਜੋ ਕਿ ਹਵਾਲਾ ਦਾ ਸਾਰਾ ਨੈਟਵਰਕ ਦੇਖ ਰਿਹਾ ਸੀਗਾ। ਇਹਨਾਂ 'ਚ ਕਾਮਨ ਜਿਹੜਾ ਫੈਕਟਰ ਹੈਗਾ, ਇਹਨਾਂ ਦਾ ਪਾਕ ਬੇਸਡ ਹੈਂਡਲਰ ਹੈ। ਉਹਦੇ ਇਸ਼ਾਰਿਆਂ ਦੇ ਉੱਤੇ ਸੋਸ਼ਲ ਨੈਟਵਰਕ ਦੇ ਪਲੇਟਫਾਰਮਸ ਦੇ ਰਾਹੀਂ ਇਹ ਆਪਸ 'ਚ ਕਨੈਕਟ ਰਹਿੰਦੇ ਸੀਗੇ ਤੇ ਜਿਹੜੀਆਂ ਡਿਫਰੈਂਟ ਕਨਸਾਈਨਮੈਂਟਸ ਜਿਹੜੀਆਂ ਉਹ ਚੁੱਕ ਲੈਂਦੇ ਸੀਗੇ। ਮੈਂ ਸਮਝਦਾ ਕਿ ਇਹ ਜਿਹੜੇ ਲੀਥਲ ਵੈਪਨ ਨੇ, ਇਹ ਜਿਹੜੇ ਮੰਗਵਾਏ ਗਏ ਨੇ, ਮਾੜੇ ਹੱਥਾਂ 'ਚ ਪਹੁੰਚਣ ਤੋਂ ਪਹਿਲਾਂ ਹੀ ਪੁਲਿਸ ਨੇ ਇਹਨਾਂ ਨੂੰ ਫੜ ਲਿਆ। ਤਾਂ ਮੈਂ ਕਮਿਸ਼ਨਰੇਟ ਪੁਲਿਸ ਦੀ ਜਿਹੜੀ ਸਾਡੀ ਟੀਮ ਹੈ, ਸਪੈਸ਼ਲੀ ਸਾਡੇ ਡੀਸੀਪੀ ਰਵਿੰਦਰਪਾਲ ਜੀ, ਹਰਮਿੰਦਰ ਸਾਡੇ ਏਸੀਪੀ ਸਾਹਿਬ ਔਰ ਅਮੋਲਕਦੀਪ ਜੀ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ, ਮੈਂ ਉਹਨਾਂ ਨੂੰ ਦਿਲੀ ਮੁਬਾਰਕਬਾਦ ਦਿੰਦਾ ਕਿ ਉਹਨਾਂ ਨੇ ਬਹੁਤ ਵਧੀਆ ਇੱਕ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਸ਼ਾਂਤੀ ਭੰਗ ਕਰਨ ਦੇ ਜਿਹੜੇ ਮਨਸੂਬੇ ਨੇ ਉਹਨਾਂ ਨੂੰ ਨਾਕਾਮ ਕੀਤਾ।
ਜਿਹੜੇ ਬੰਬੇ ਤੋਂ ਮੁਹੰਮਦ ਤੌਫੀਕ ਇਹਦੇ ਵਿੱਚ ਸ਼ਾਮਲ ਨੇ, ਜਿਹੜੇ ਮੁੰਡੇ ਸੀ ਇੱਥੇ ਪੰਜਾਬ ਦੇ, ਉਹਨਾਂ ਦੇ ਨਾਲ ਕੰਟੈਕਟ ਕਿੱਦਾਂ ਹੋਇਆ, ਕਿਸ ਤਰ੍ਹਾਂ ਇਹਨਾਂ ਦੀ ਜਿਹੜੀ ਲੜੀ ਆਪਸ ਵਿੱਚ ਜੁੜੀ ਹੈ?
ਮੈਂ ਤੁਹਾਨੂੰ ਦੱਸਿਆ ਜੀ ਕਿ ਕਾਮਨ ਹੈਂਡਲਰ ਹੈ ਪਾਕਿਸਤਾਨ ਬੇਸਡ, ਉਹੀ ਇਹਨਾਂ ਨੂੰ ਕੋਆਰਡੀਨੇਟ ਕਰਾਉਂਦਾ ਸੀ ਸੋਸ਼ਲ ਮੀਡੀਆ ਐਪਸ ਦੇ ਉੱਤੇ।
ਛੋਟੀ ਛੋਟੀ ਉਮਰ ਦੇ ਬੱਚੇ ਨੇ ਔਰ ਇੱਕ ਅਵਾਨ ਪਿੰਡ ਦਾ ਅੱਜ ਵੀ ਜ਼ਿਕਰ ਹੋਇਆ। 2 ਦਿਨ ਪਹਿਲਾਂ ਤੁਸੀਂ ਕਾਨਫਰੰਸ ਦੇ ਵਿੱਚ ਅਫੀਮ ਫੜੀ ਸੀ, ਉਦੋਂ ਵੀ ਅਵਾਨ ਪਿੰਡ ਦਾ ਜ਼ਿਕਰ ਹੋਇਆ ਸੀ। ਕੋਈ ਆਪਸ ਵਿੱਚ ਇਹਨਾਂ ਦਾ ਕਨੈਕਸ਼ਨ ਤੇ ਨਹੀਂ ਹੈ?
ਨਹੀਂ, ਉਹ ਡਿਫਰੈਂਟ ਹੈ ਜੀ, ਇਹ ਡਿਫਰੈਂਟ ਹੈ। ਬਟ ਡੈਫੀਨੇਟਲੀ ਯੂਥ ਨੂੰ ਹਮੇਸ਼ਾ ਆਪਾਂ ਅਪੀਲ ਕਰਦੇ ਰਹਿਣਾ ਹੈ, ਕਿਉਂਕਿ ਸਾਡਾ ਫਰਜ਼ ਹੈ ਕਿ ਅਸੀਂ ਆਪਣੇ ਨੌਜਵਾਨਾਂ ਨੂੰ ਸਹੀ ਦਿਸ਼ਾ ਦੱਸੀਏ ਕਿ ਉਹ ਬਹਿਕਾਵੇ 'ਚ ਤੇ ਛੋਟੇ ਲਾਲਚ 'ਚ ਆ ਕੇ ਮਿਸਯੂਜ਼ ਨਾ ਹੋਣ ਬਾਹਰਲੇ ਬੈਠੇ ਲੋਕਾਂ ਦੇ ਹੱਥਾਂ 'ਚ।
ਕਿਉਂਕਿ ਹੁਣ ਤਿਉਹਾਰਾਂ ਦੇ ਦਿਨ ਆ ਰਹੇ ਨੇ, ਦੀਵਾਲੀ ਵੀ ਲਾਗੇ ਹੈ, ਲੱਗਦਾ ਕਿ ਇਹਨਾਂ ਦੇ ਨਾਲ ਕਿਤੇ ਕੋਈ ਵੱਡੀ ਘਟਨਾ ਹੋ ਸਕਦੀ ਸੀ ਅਗਰ ਇਹ ਹਥਿਆਰ ਕਿਤੇ ਸਪਲਾਈ ਹੁੰਦੇ?
ਦੇਖੋ, ਲੀਥਲ ਵੈਪਨ ਕੌਣ ਮੰਗਵਾਉਂਦਾ ਜੀ? ਉਹੀ ਮੰਗਵਾਉਂਦਾ ਜਿਹਨੇ ਮਾੜਾ ਕੰਮ ਕਰਨਾ ਹੁੰਦਾ।
ਸੋ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਜਿਹੜੇ ਇਹੋ ਜਿਹੇ ਸ਼ਾਂਤੀ ਭੰਗ ਕਰਨ ਵਾਲੇ ਬੰਦੇ ਨੇ, ਉਹਦੇ 'ਚ ਉਹਨਾਂ ਨੂੰ ਇਦਾਂ ਹੀ ਨੱਥ ਪੈਂਦੀ ਰਹੇ ਔਰ ਪੁਲਿਸ ਨੂੰ ਜਿਹੜਾ ਆਸ਼ੀਰਵਾਦ ਮਿਲਦਾ ਰਹੇ।
ਸਰ, ਜਿਹੜੇ ਬੱਚੇ ਗ੍ਰਿਫਤਾਰ ਹੋਏ ਨੇ, ਉਹਨਾਂ ਦਾ ਮੁੱਢਲਾ ਕਾਰੋਬਾਰ ਕੀ ਸੀਗਾ ਔਰ ਕਿਸ ਤਰ੍ਹਾਂ ਉਹਨਾਂ ਦਾ ਜੁਰਮ ਦੇ ਨਾਲ ਵਾਸਤਾ ਕਿੱਦਾਂ ਬਣਦਾ ਫਿਰ?
ਦੇਖੋ, ਲੇਬਰ ਦਾ ਹੀ ਕੰਮ ਕਰਦੇ, ਇੱਕ ਫਾਰਮਿੰਗ ਕਰਦਾ ਜਿਹੜਾ ਅਮਰਜੀਤ, ਉਹ ਲੇਬਰ ਹੈ ਤੇ ਫਾਰਮਿੰਗ ਦਾ ਕੰਮ ਕਰਦਾ ਮਨਵੀਰ। ਤੋਂ ਛੋਟੇ ਲਾਲਚ 'ਚ ਬਹਿਕਾਵੇ ਚ ਆ ਕੇ ਵਿਚਾਰਿਆਂ ਨੇ, ਮੈਂ ਕਹੂੰਗਾ ਵਿਚਾਰੇ ਤਾਂ ਕਹਿਣਾ because youth ਹੈ, ਬਹੁਤ ਫਾਰਮੇਟਿਵ ਏਜਸ ਨੇ ਤੇ ਉਹਨਾਂ ਨੂੰ ਸੰਭਲਣਾ ਚਾਹੀਦਾ ਔਰ ਅੱਗੇ ਵਾਸਤੇ ਸਬਕ ਲੈਣਾ ਚਾਹੀਦਾ।
ਮਾਂ ਪਿਓ ਨੂੰ ਅਪੀਲ ਕਰਦੇ ਹੋ? ਕਿਉਂਕਿ ਬੱਚਿਆਂ ਨੂੰ ਤਾਂ ਬਹੁਤ ਵਾਰ ਕਰ ਚੁੱਕੀ ਹੈ।
ਮਾਪਿਆਂ ਨੂੰ ਤਾਂ ਡੈਫੀਨਿਟਲੀ ਕਰਦੇ ਹੀ ਆ ਜੀ, ਕਿਉਂਕਿ ਘਰ ਦੇ ਵਿੱਚੋਂ ਬੱਚੇ ਦੇ ਉੱਤੇ ਆਪਾਂ ਮੋਨੀਟਰਿੰਗ ਕਰਾਂਗੇ, ਉਹਨੂੰ ਸਹੀ ਕਾਉਂਸਲਿੰਗ ਕਰਾਂਗੇ ਤਾਂ ਉਹਦੀ ਲਾਈਫ ਬਣ ਜਾਏਗੀ।
ਮਿਹਰਬਾਨੀ ਸਰ। ਤੁਹਾਨੂੰ ਦੱਸ ਦਈਏ ਕਿ ਅੱਜ 10 ਮਾਰੂ ਹਥਿਆਰ ਜਿਹੜੇ ਨੇ ਪੁਲਿਸ ਦੇ ਵੱਲੋਂ ਬਰਾਮਦ ਕੀਤੇ ਗਏ ਨੇ। ਇੱਕ ਪਾਸੇ ਦੀਵਾਲੀ ਜਿਹੜੀ ਹੈ ਉਹ ਆ ਰਹੀ ਹੈ ਤਾਂ ਦੂਸਰੇ ਪਾਸੇ ਹਥਿਆਰਾਂ ਦੀ ਬਰਾਮਦਗੀ ਜਿਹੜੀ ਆ ਇੱਕ ਬਹੁਤ ਵੱਡੀ ਕਾਮਯਾਬੀ ਜਿਹੜੀ ਇਸ ਨੂੰ ਮੰਨਿਆ ਜਾ ਰਿਹਾ, ਕਿਉਂਕਿ ਅਗਰ ਇਹ ਹਥਿਆਰ ਕਿਸੇ ਗਲਤ ਹੱਥਾਂ ਵਿੱਚ ਜਾਂਦੇ ਤਾਂ ਬਹੁਤ ਵੱਡੀ ਘਟਨਾ ਜਿਹੜੀ ਆ ਉਹ ਵਾਪਰ ਸਕਦੀ ਸੀ। ਦੇਖਦੇ ਰਹੋ NTV Punjab, Himachal, Haryana. Cameraman Vajinder ਦੇ ਨਾਲ ਕਸ਼ਮੀਰ ਸਿੰਘ ਗਿੱਲ।